ਕਲਯੁਗ ਕਹਿੰਦਾ ਹੈ, ਬਾਬਾ ਮੈਂ ਜਗਤ ਨੂੰ ਡੋਬਣਾ ਹੈ। ਬਾਬੇ ਨੇ ਆਖਿਆ, ਮੇਰਾ ਤਾਂ ਸੰਸਾਰ ਦੇ ਵਿੱਚ ਆਉਣ ਦਾ ਮਕਸਦ ਇਹੀ ਹੈ, ਮੈਂ ਡੁੱਬਣ ਨਹੀਂ ਦੇਣਾ ਕਿਸੇ ਨੂੰ, ਮੈਂ ਤਾਰਨਾ ਹੈ, ਮੈਂ ਨਹੀਂ ਡੁੱਬਣ ਦੇਣਾ। ਤੇ ਗੁਰੂ ਨਾਨਕ ਦੇਵ ਜੀ ਨੇ ਫਿਰ ਜਿਹੜੇ ਸਿਰੇ ਦੇ ਲੋਕ ਅੱਤ ਦੇ ਪਾਪਾਂ ਦੇ ਵਿੱਚ ਮਲੀਨ ਹੋ ਚੁੱਕੇ ਸਨ, ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀ ਕੋਈ ਕਿ ਇਹ ਤਰ ਸਕਦਾ ਹੈ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਨੂੰ ਵੀ ਤਾਰਿਆ ਜਿਨ੍ਹਾਂ ਦੀ ਕੋਈ ਉਮੀਦ ਨਹੀਂ ਸੀਗੀ। ਤੇ ਸਿਰਫ ਤਾਰਿਆ ਹੀ ਨਹੀਂ, ਉਹਨਾਂ ਨੂੰ ਪਾਪਾਂ ਵਾਲੇ ਪਾਸਿਓਂ ਹਟਾਇਆ ਹੀ ਨਹੀਂ ਹੈ, ਉਹਨਾਂ ਨੂੰ ਧਰਮ ਦੇ ਰਸਤੇ ਤੇ ਵੀ ਤੋਰਿਆ ਤੇ ਉਹਨਾਂ ਨੂੰ ਫਿਰ ਗੁਰੂ ਘਰ ਦੇ ਪ੍ਰਚਾਰਕ ਬਣਾ ਦਿੱਤਾ। ਆਖੋ ਸਤਿਨਾਮ ਸ਼੍ਰੀ। ਇਹ ਮੰਨਣ ਦੇ ਵਿੱਚ ਗੱਲ ਆਉਂਦੀ ਹੈ ਕਿ ਬਹੁਤ ਵੱਡਾ ਅੱਤ ਦਾ ਕੋਈ ਗੁਨਾਹਗਾਰ ਹੋਵੇ, ਪਾਪੀ ਹੋਵੇ, ਇਲਾਕੇ ਦੇ ਵਿੱਚ ਲੋਕ ਉਹਨੂੰ ਲਾਹਨਤਾਂ ਪਾਉਂਦੇ ਹੋਣ, ਤੇ ਬਾਬੇ ਦੀ ਸੰਗਤ ਕਰਕੇ ਉਹ ਇਸ ਤਰ੍ਹਾਂ ਧਰਮ ਦੇ ਰਸਤੇ ਤੇ ਚੱਲਿਆ, ਇੱਕ ਨਹੀਂ ਕਈ ਫਿਰ ਉਹਨਾਂ ਨੂੰ ਉਹ ਪ੍ਰਚਾਰਕ ਬਣੇ। ਉਹਨਾਂ ਨੇ ਫਿਰ ਆਪ ਹੀ ਨਹੀਂ ਤਰੇ, ਉਹਨਾਂ ਨੇ ਬੜਿਆਂ ਨੂੰ ਹੋਰ ਤਾਰ ਦਿੱਤਾ।